ਬੜਾ ਅਫਸੋਸ ਹੈ ਕਿ ਪ੍ਰਧਾਨ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦਾ ਇਸ ਤਰ੍ਹਾਂ ਆਪ ਹੁਦਰੀਆਂ ਜਿਹੀਆਂ ਕਰਕੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਆਪ ਉਹ ਬੜੇ ਐਕਟਿਵ ਹੈ, ਬੜੇ ਕੁਸ਼ਲ ਹੈ ਦੌੜ ਭੱਜ ਕਰਨ ਵਿੱਚ, ਤੇ ਉਹ ਆਪਣੇ ਹੁੰਦਿਆਂ ਹੀ ਆਪ ਪ੍ਰਧਾਨ ਹੋਣ ਤੇ ਨਾਲ ਕਾਰਜਕਾਰੀ ਪ੍ਰਧਾਨ ਲਾਉਣ, ਮੇਰਾ ਖਿਆਲ ਹੈ ਕਿ ਹਾਸੋਹੀਣੀ ਗੱਲ ਬਣਦੀ ਹੈ। ਵੈਸੇ ਤੇ ਸੀਨੀਅਰ ਮੀਤ ਪ੍ਰਧਾਨ ਪਿੱਛੇ ਹੁੰਦਾ ਹੀ ਹੈ। ਜੇ ਪ੍ਰਧਾਨ ਜਾਂਦਾ ਹੈ ਕਿਤੇ ਤਾਂ ਫਿਰ ਸੀਨੀਅਰ ਮੀਤ ਪ੍ਰਧਾਨ ਹੁੰਦੇ ਆ, ਉਹ ਕੰਮ ਕਰ ਲੈਂਦੇ ਆ। ਚਲੋ ਫਿਰ ਵੀ ਜੇ ਲਾਉਣਾ ਹੋਵੇ ਤਾਂ ਇੱਕ ਪ੍ਰੋਸੀਜਰ ਹੈ। ਅੱਜ ਦੇ ਹਾਲਾਤ ਹੈ, ਉਹ ਸ਼ੀਸ਼ਾ ਜਿਹੜਾ ਸਾਹਮਣੇ ਨਜ਼ਰ ਆਉਣ ਲੱਗ ਪਿਆ ਕਿ ਲੋਕ ਜਿਹੜੇ ਹੈ ਉਹਨਾਂ ਦੀ ਪ੍ਰਧਾਨਗੀ ਥੱਲੇ ਕੰਮ ਕਰਨ ਨੂੰ ਤਿਆਰ ਨਹੀਂ। ਜੇ ਪ੍ਰਧਾਨ ਦੇ ਕਹਿਣ ਦੇ ਉੱਤੇ ਅਸੀਂ ਬੀਜੇਪੀ ਨੂੰ ਵੋਟਾਂ ਪਾਉਂਦੇ ਰਹੇ ਹਾਂ ਤੇ ਅੱਜ ਅਸੀਂ ਬੀਜੇਪੀ ਦੀ ਬੀ ਟੀਮ ਹੋ ਗਏ। ਕੋਈ ਕਾਰਵਾਈ ਤੇ ਸਾਡੀ ਦੱਸਣ ਜਿਹੜੀ ਕਾਰਵਾਈ ਅਸੀਂ ਬੀਜੇਪੀ ਦੇ ਹੱਕ 'ਚ ਕੀਤੀ ਹੋਵੇ। ਅਸੀਂ ਅੱਜ ਅਸੀਂ ਵੀ ਜਿਹੜੇ ਚੱਲ ਰਹੇ ਹਾਂ, ਅਸੀਂ ਸੁਧਾਰ ਲਹਿਰ ਹੀ ਚਲਾ ਰਹੇ ਹਾਂ। ਅਸੀਂ ਪਾਰਟੀ ਨਹੀਂ ਵੱਖਰੀ ਬਣਾਈ ਜਾਂ ਅਸੀਂ ਬੀਜੇਪੀ 'ਚ ਨਹੀਂ ਗਏ। ਮੈਨੂੰ ਸਮਝ ਨਹੀਂ ਆਉਂਦੀ ਬਾਦਲ ਸਾਹਿਬ ਕਹਿਣ ਕਿ ਬੀਜੇਪੀ ਦੀ ਟੀਮ ਹੈ। ਜੇ ਬਾਦਲ ਸਾਹਿਬ ਇਹ ਗੱਲ ਕਹਿਣਗੇ ਫਿਰ ਇਹਦਾ ਮਤਲਬ ਕਿ ਉਹ ਸਦਾ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਦੇ ਰਹੇ ਆ। ਜੋ ਗਲਤ ਵੀ ਕਰੀ ਗਏ ਅਸੀਂ ਤਾਂ ਵੀ ਚੁੱਪ ਕਰਕੇ ਸਹਿੰਦੇ ਰਹੇ ਹਾਂ। ਜੇ ਰਾਮ ਰਹੀਮ ਦੀ ਗੱਲ ਆਈ ਸੀ, ਅਸੀਂ ਤਾਂ ਨਹੀਂ ਕਿਹਾ ਸੀ ਮਾਫ ਕਰੋ, ਨਾ ਅਸੀਂ ਵਿੱਚ ਸ਼ਾਮਲ ਹੋਏ ਹਾਂ। ਤੇ ਉਹ ਮਾਲਵੇ ਦੇ ਵਿੱਚ ਸੀਗਾ ਤੇ ਸਰਕਾਰ ਇਹਦੇ ਹੋਮ ਮਿਨਿਸਟਰ ਤੇ ਇਹੀ ਸੀਗੇ, ਅਸੀਂ ਤਾਂ ਨਹੀਂ ਡੱਕਿਆ ਸੀਗਾ। ਜੇ ਉਹ ਕੇਸ ਵਾਪਸ ਲਿਆ ਸੀਗਾ ਰਾਮ ਰਹੀਮ ਦੇ ਉੱਤੇ ਹੋਇਆ, ਤੇ ਉਹ ਮੈਂ ਮੈਂ ਨਹੀਂ ਕਿਹਾ ਜਾਂ ਕਿਸੇ ਹੋਰ ਲੀਡਰ ਨੇ ਨਹੀਂ ਕਿਹਾ, ਉਹ ਹੋਮ ਮਿਨਿਸਟਰ ਹੀ ਕਹਿ ਸਕਦਾ, ਤਾਂ ਹੀ ਪੁਲਿਸ ਵਾਲੇ ਕਹਿ ਸਕਦੇ ਸਾਨੂੰ ਲੋੜ ਨਹੀਂ। ਦੇਖੋ, ਬੜਾ ਅਫਸੋਸ ਹੈ ਕਿ ਪ੍ਰਧਾਨ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦਾ ਇਸ ਤਰ੍ਹਾਂ ਆਪ ਹੁਦਰੀਆਂ ਜਿਹੀਆਂ ਕਰਕੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਆਪ ਉਹ ਬੜੇ ਐਕਟਿਵ ਹੈ, ਬੜੇ ਕੁਸ਼ਲ ਹੈ ਦੌੜ ਭੱਜ ਕਰਨ ਵਿੱਚ, ਕੰਮ ਕਰਨ ਵਿੱਚ, ਤੇ ਉਹ ਆਪਣੇ ਹੁੰਦਿਆਂ ਹੀ ਆਪ ਪ੍ਰਧਾਨ ਹੋਣ ਤੇ ਨਾਲ ਕਾਰਜਕਾਰੀ ਪ੍ਰਧਾਨ ਲਾਉਣ, ਮੇਰਾ ਖਿਆਲ ਹੈ ਕਿ ਹਾਸੋਹੀਣੀ ਗੱਲ ਬਣਦੀ ਹੈ। ਕੋਈ ਸਿਧਾਂਤ ਨਹੀਂ ਕਹਿੰਦਾ, ਕਿਉਂਕਿ ਜੇ ਕਿਸੇ ਨੇ ਪ੍ਰਧਾਨਗੀ ਛੱਡਣੀ ਹੋਵੇ ਤਾਂ ਉਹਨੂੰ ਅਸਤੀਫਾ ਦੇਣਾ ਪੈਂਦਾ। ਅਸਤੀਫਾ ਦੇਵੇ ਤੇ ਵਰਕਿੰਗ ਕਮੇਟੀ ਜਿਹੜੀ ਹੈ ਉਹ ਅਸਤੀਫਾ ਪ੍ਰਵਾਨ ਕਰ ਸਕਦੀ ਹੈ। ਪ੍ਰਵਾਨ ਕਰਕੇ ਤੇ ਵਰਕਿੰਗ ਕਮੇਟੀ ਜੇ ਮਹਿਸੂਸ ਕਰੇ ਕਿ ਲੋੜ ਹੈ, ਜਿੰਨੀ ਚਿਰ ਤੱਕ ਪ੍ਰਧਾਨ ਨਹੀਂ ਚੁਣਿਆ ਜਾਂਦਾ ਉਨੀ ਚਿਰ ਤੱਕ ਇੱਕ ਵਿਅਕਤੀ ਜਿਹੜਾ, ਇੱਕ ਲੀਡਰ ਜਿਹੜਾ ਉਹ ਐਕਟਿੰਗ ਪ੍ਰਧਾਨ ਬਣ ਕੇ ਕੰਮ ਕਰੇ। ਵੈਸੇ ਤੇ ਸੀਨੀਅਰ ਮੀਤ ਪ੍ਰਧਾਨ ਪਿੱਛੇ ਹੁੰਦਾ ਹੀ ਹੈ। ਜੇ ਪ੍ਰਧਾਨ ਜਾਂਦਾ ਹੈ ਕਿਤੇ ਤਾਂ ਫਿਰ ਸੀਨੀਅਰ ਮੀਤ ਪ੍ਰਧਾਨ ਹੁੰਦੇ ਆ, ਉਹ ਕੰਮ ਕਰ ਲੈਂਦੇ ਆ। ਚਲੋ ਫਿਰ ਵੀ ਜੇ ਲਾਉਣਾ ਹੋਵੇ ਤਾਂ ਇੱਕ ਪ੍ਰੋਸੀਜਰ ਆ। ਮੈਂ ਸਮਝਦੀ ਹਾਂ ਕਿ ਪ੍ਰਧਾਨ ਸਾਹਿਬ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ।
ਇਹਦਾ ਮਤਲਬ ਕਿ ਉਹਨਾਂ ਨੂੰ ਜਿਹੜੀ ਅੱਜ ਦੇ ਹਾਲਾਤ ਹੈ, ਉਹ ਸ਼ੀਸ਼ਾ ਜਿਹੜਾ ਸਾਹਮਣੇ ਨਜ਼ਰ ਆਉਣ ਲੱਗ ਪਿਆ ਕਿ ਲੋਕ ਜਿਹੜੇ ਹੈ ਉਹਨਾਂ ਦੀ ਪ੍ਰਧਾਨਗੀ ਥੱਲੇ ਕੰਮ ਕਰਨ ਨੂੰ ਤਿਆਰ ਨਹੀਂ। ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਜਾ ਰਿਹਾ ਤੇ ਜਿਹੜੀਆਂ ਇਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ, ਉਹਦੇ ਨਾਲ ਹੋਰ ਸਮਝੋ ਅੱਜ ਗਿਰਾਵਟ ਵਿੱਚ ਆਇਆ। ਜਦੋਂ ਅਸੀਂ ਇਹ ਮਹਿਸੂਸ ਕਰ ਲਈਏ ਕਿ ਸਾਡੇ ਸਾਥੀ ਸਾਰੇ ਛੱਡ ਕੇ ਪਾਸੇ ਹੋ ਜਾਣ, ਜਿਹੜੇ ਉਹਨਾਂ ਦੇ ਬਿਲਕੁਲ ਇੱਕੋ ਪਲੇਟ ਵਿੱਚ ਖਾਣ ਵਾਲੇ ਸਾਥੀ ਤੇ ਜਿਹੜੇ ਬਿਲਕੁਲ ਕਿਚਨ ਕੈਬਨਿਟ ਕਹਾਉਣ ਵਾਲੇ ਸਾਥੀ, ਜਦੋਂ ਉਹ ਵੀ ਛੱਡ ਕੇ ਚਲੇ ਜਾਣ, ਫਿਰ ਸਮਝ ਲਓ ਪਾਰਟੀ ਦੇ ਪੱਲੇ ਕੀ ਰਹਿ ਗਿਆ। ਇਸ ਵੇਲੇ ਸਾਰੇ ਹੀ ਲੀਡਰਸ਼ਿਪ, ਸਾਰੇ ਵਰਕਰ ਮਾਯੂਸ ਵੀ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਇੰਨਾ ਨੀਵਾਂ ਜਾਂਦਿਆਂ ਦੇਖ ਕੇ ਬੜੀ ਘਬਰਾਹਟ ਵਿੱਚ ਵੀ ਹੈ ਤੇ ਚਿੰਤਾ ਵਿੱਚ ਵੀ ਹੈ। ਸਾਰੇ ਚਾਹੁੰਦੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ। ਹਰ ਵਰਕਰ ਚਾਹੁੰਦਾ ਹੈ ਤੇ ਹਰ ਪੰਜਾਬੀ ਚਾਹੁੰਦਾ, ਜਿੱਥੇ ਵੀ ਵਸਦਾ, ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਤਕੜੀ ਹੋਣੀ ਚਾਹੀਦੀ ਹੈ, ਤਾਂ ਜੋ ਇਹ ਪੰਜਾਬ ਦੀ, ਪੰਜਾਬੀਅਤ ਦੀ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਜਿਹੜੀ ਹੈ ਕਰ ਸਕਦੀ ਹੈ। ਸੋ ਮੈਂ ਸਮਝਦੀ ਹਾਂ ਕਿ ਪ੍ਰਧਾਨ ਜੀ ਨੇ ਜਿਹੜਾ ਕੱਲ੍ਹ ਕੀਤਾ, ਇਹ ਸਿਰਫ ਗੁੰਮਰਾਹਕੁਨ ਅਤੇ ਲੋਕਾਂ ਨੂੰ ਕੇਵਲ ਤੇ ਕੇਵਲ ਇੱਕ ਡਰਾਮਾ ਕਰਕੇ ਦੱਸਿਆ, ਇਹਦੀ ਲੋੜ ਨਹੀਂ ਸੀ। ਦੁੱਖ ਦੀ ਗੱਲ ਇਹ ਹੈ ਕਿ ਕਹਿ ਕੌਣ ਰਿਹਾ? ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਬਿਨਾਂ ਸ਼ਰਤ ਤੋਂ ਬੀਜੇਪੀ ਨੂੰ ਨਾਲ ਹਮਾਇਤ ਦਿੱਤੀ ਸੀ ਤੇ ਦਸ ਸਾਲ ਆਪ ਵੀ ਮੰਤਰੀ ਰਹੇ ਤੇ ਦਸ ਸਾਲ ਮੰਤਰੀ ਬੀਬਾ ਜੀ ਵੀ ਰਹੇ, ਹਰਸਿਮਰਤ ਕੌਰ। ਲਗਾਤਾਰ ਤੇਈ ਸਾਲ ਤੋਂ ਅਸੀਂ ਬੀਜੇਪੀ ਨੂੰ ਵੋਟਾਂ ਪਾਉਂਦੇ ਆ ਰਹੇ ਹਾਂ। ਅਲਾਇੰਸ ਸਾਡਾ ਉਹਦੇ ਨਾਲ ਰਿਹਾ। ਜਿੱਥੇ ਵੀ ਕਿਤੇ ਕੋਈ ਗੱਲ ਕਰਨੀ, ਜਿੱਥੇ ਮੀਟਿੰਗਾਂ ਕਰਨੀਆਂ, ਸਰਦਾਰ ਸੁਖਬੀਰ ਸਿੰਘ ਬਾਦਲ ਹੀ ਕਰਦੇ ਰਹੇ। ਪ੍ਰਧਾਨ ਸਾਹਿਬ ਵੀ ਕਹਿੰਦੇ ਰਹੇ ਆ ਕਿ ਇਹਨਾਂ ਨੂੰ ਆਹ ਕੈਂਡੀਡੇਟ ਜਿਹੜੇ ਅਸੀਂ ਖਿਲਾ ਰਹੇ ਆ, ਇਹਨਾਂ ਨੂੰ ਵੋਟਾਂ ਪਾਓ। ਜੇ ਪ੍ਰਧਾਨ ਦੇ ਕਹਿਣ ਦੇ ਉੱਤੇ ਅਸੀਂ ਬੀਜੇਪੀ ਨੂੰ ਵੋਟਾਂ ਪਾਉਂਦੇ ਰਹੇ ਹਾਂ ਤੇ ਅੱਜ ਅਸੀਂ ਬੀਜੇਪੀ ਦੀ ਬੀ ਟੀਮ ਹੋ ਗਏ। ਕੋਈ ਕਾਰਵਾਈ ਤੇ ਸਾਡੀ ਦੱਸਣ, ਜਿਹੜੀ ਕਾਰਵਾਈ ਅਸੀਂ ਕੀਤੀ ਹੋਵੇ, ਕੋਈ ਕਿਸੇ ਕਿਸਮ ਦਾ ਕੋਈ ਉਹ ਸਾਨੂੰ ਸਬੂਤ ਤੇ ਕਰ ਦੇਣ ਵੀ ਕਿਸੇ ਨਾਲ ਅਸੀਂ ਮੀਟਿੰਗ ਕੀਤੀ ਹੋਵੇ। ਇਹਦਾ ਮਤਲਬ ਆਪਣੀਆਂ ਗਲਤੀਆਂ ਛੁਪਾਉਣ ਲਈ ਦੂਜਿਆਂ ਦੇ ਨੁਕਸ ਕੱਢਣੇ, ਇਹ ਉਹਨਾਂ ਦੇ ਹਿੱਸੇ ਵਿੱਚ ਆਇਆ। ਅਸੀਂ ਤੇ ਜੋ ਵੀ ਕਹਿ ਰਹੇ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਸਾਡਾ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਸੁਧਾਰ ਕਰਨ ਵਾਸਤੇ ਲਹਿਰ ਚਲਾਈ ਹੈ। ਜੇ ਸੁਧਾਰ ਦੀ ਲਹਿਰ ਚਲਾਈ ਹੈ ਤੇ ਬਾਦਲ ਸਾਹਿਬ ਨੇ ਇਮੀਡੀਏਟ ਵਰਕਿੰਗ ਕਮੇਟੀ ਦੀਆਂ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ। ਜਦੋਂ ਅਸੀਂ ਕਹਿੰਦੇ ਸੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਚਾਹੀਦੀ ਤਾਂ ਕਰਦੇ ਨਹੀਂ ਸੀ। ਅਸੀਂ ਜੇ ਸੁਧਾਰ ਲਹਿਰ ਚਲਾਈ ਹੈ ਤੇ ਉਹਨਾਂ ਪਾਰਲੀਮੈਂਟਰੀ ਬੋਰਡ ਬਣਾਇਆ। ਜੇ ਅਸੀਂ ਸੁਧਾਰ ਲਹਿਰ ਚਲਾਈ ਹੈ ਤੇ ਅੱਜ ਉਹ ਕਹਿਣ ਲੱਗ ਪਏ ਆ ਕਿ ਅਸੀਂ ਇੱਕ ਪ੍ਰੈਜ਼ੀਡੀਅਮ ਬਣਾਵਾਂਗੇ, ਨਹੀਂ ਤੇ ਕਹਿੰਦੇ ਸੀ ਪ੍ਰੈਜ਼ੀਡੀਅਮ ਦੀ ਕੀ ਲੋੜ। ਸੋ ਇਹ ਸਾਰੀਆਂ ਗੱਲਾਂ ਇਹਦੇ ਵਿੱਚੋਂ ਨਿਕਲ ਰਹੀਆਂ ਕਿ ਅੱਜ ਜਿਹੜੇ ਉਹ ਕੰਮ ਕਰ ਰਹੇ ਹੈ, ਅੱਜ ਜਿਹੜੇ ਸਾਰਿਆਂ ਦੀ ਵੈਲਿਊ ਪੈ ਰਹੀ ਹੈ, ਜੋ ਵਰਕਿੰਗ ਕਮੇਟੀ ਸੀ ਜਾਂ ਜਿਹੜੇ ਡੈਲੀਗੇਟ ਸੀ, ਉਹਨਾਂ ਨੂੰ ਬੁਲਾ ਬੁਲਾ ਕੇ ਸਲਾਹ ਪੁੱਛ ਰਹੇ ਹੈ। ਜਿਹੜੀ ਗੱਲ ਅਸੀਂ ਕਹਿੰਦੇ ਹੁੰਦੇ ਸੀ, ਅੱਜ ਕਰਨੀ ਸ਼ੁਰੂ ਕਰ ਦਿੱਤੀ। ਅਸੀਂ ਤੇ ਸ਼ੁਕਰ ਕਰਦੇ ਹਾਂ ਕਿ ਸੁਧਾਰ ਆਵੇ।
ਅਸੀਂ ਇਹ ਨਹੀਂ ਕਹਿੰਦੇ ਕਿ ਪਾਰਟੀ ਖਤਮ ਹੋਵੇ। ਅਸੀਂ ਅੱਜ ਅਸੀਂ ਵੀ ਜਿਹੜੇ ਚੱਲ ਰਹੇ ਹਾਂ, ਅਸੀਂ ਸੁਧਾਰ ਲਹਿਰ ਹੀ ਚਲਾ ਰਹੇ ਹਾਂ। ਅਸੀਂ ਪਾਰਟੀ ਨਹੀਂ ਵੱਖਰੀ ਬਣਾਈ, ਜਾਂ ਅਸੀਂ ਬੀਜੇਪੀ 'ਚ ਨਹੀਂ ਗਏ, ਨਾ ਅਸੀਂ ਆਮ ਆਦਮੀ ਪਾਰਟੀ 'ਚ ਗਏ ਹਾਂ, ਨਾ ਅਸੀਂ ਕਾਂਗਰਸ ਵਿੱਚ ਗਏ ਹਾਂ। ਅਸੀਂ ਤੇ ਚਲਾਈ ਅਸੀਂ ਤੇ ਚਲਾਈ ਸ਼੍ਰੋਮਣੀ ਅਕਾਲੀ ਦਲ ਨੂੰ ਪੈਰਾਂ 'ਤੇ ਖੜ੍ਹਾ ਕਰਨ ਵਾਸਤੇ ਲੱਗੇ ਹੋਏ ਹਾਂ। ਔਰ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਸਾਰੇ ਜਿਹੜੇ ਅਕਾਲੀ ਦਲ ਦੇ ਵਰਕਰ ਹੈ, ਹਰ ਗੱਲ ਨਾਲ ਸਾਡੇ ਸਹਿਮਤ ਹੁੰਦੇ ਆ ਕਿ ਤੁਸੀਂ ਠੀਕ ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਸਹਿਮਤ ਹੈ। ਤੇ ਮੈਨੂੰ ਸਮਝ ਨਹੀਂ ਆਉਂਦੀ ਬਾਦਲ ਸਾਹਿਬ ਕਹਿਣ ਕਿ ਬੀਜੇਪੀ ਦੀ ਟੀਮ ਹੈ। ਜੇ ਬਾਦਲ ਸਾਹਿਬ ਇਹ ਗੱਲ ਕਹਿਣਗੇ, ਫਿਰ ਇਹਦਾ ਮਤਲਬ ਕਿ ਉਹ ਸਦਾ ਉਹਨਾਂ ਦੇ ਇਸ਼ਾਰਿਆਂ 'ਤੇ ਕੰਮ ਕਰਦੇ ਰਹੇ ਆ। ਜਿਹੜਾ ਕੰਮ ਕੀਤਾ ਉਹਨਾਂ ਪੰਜਾਬ ਦੇ ਹਿੱਤ ਨਹੀਂ ਵੇਖੇ, ਤਾਂ ਹੀ ਤੇ ਪਾਣੀ ਦੀ ਮਸਲਾ ਹੱਲ ਨਹੀਂ ਹੋਇਆ, ਤਾਂਹੀਓ ਤੇ ਸਾਡਾ ਚੰਡੀਗੜ੍ਹ ਦਾ ਮਸਲਾ ਖਰਾਬ ਹੋ ਗਿਆ, ਤਾਂਹੀਓ ਤੇ ਬੀ ਬੀ ਐਮ ਬੀ ਦਾ ਪ੍ਰੋਜੈਕਟ ਜਿਹੜੇ ਸੀ ਸਾਰਾ ਖਰਾਬ ਹੋ ਗਿਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਸਾਡੇ ਗੁਰਦੁਆਰਿਆਂ ਵਿੱਚ ਅੱਜ ਗੱਲਾਂ ਕਰਨ ਲੱਗੇ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਵੱਖਰੀ ਕੀਤੀ ਹਰਿਆਣਾ ਕਮੇਟੀ, ਉਦੋਂ ਤੇ ਬੀਬਾ ਜੀ ਅਜੇ ਉੱਥੇ ਹੀ ਸੀਗੇ, ਮਿਨਿਸਟਰ ਸੀਗੇ, ਉਦੋਂ ਪਤਾ ਨਹੀਂ ਸੀ। ਜਦੋਂ ਕਿਸਾਨਾਂ ਦੇ ਮਸਲੇ ਖਰਾਬ ਹੋਏ ਸੀਗੇ, ਕਿਸਾਨਾਂ ਦੇ ਬਿੱਲਾਂ ਦੀ ਗੱਲ ਆਈ ਸੀ, ਉਦੋਂ ਤੇ ਸਾਰੇ ਉੱਥੇ ਹੀ ਸੀ। ਅਸੀਂ ਸਾਡਾ ਤੇ ਕੋਈ ਮਤਲਬ ਹੀ ਨਹੀਂ। ਅਸੀਂ ਪਾਰਟੀ ਦੇ ਡਿਸਪਲਿਨ 'ਚ ਰਹੇ ਹਾਂ, ਅਸੀਂ ਪਾਰਟੀ ਦੀ ਗੱਲ ਸੁਣਦੇ ਰਹੇ ਹਾਂ। ਅਸੀਂ ਪ੍ਰਧਾਨ ਜੀ ਦੇ ਮੱਥੇ ਕਹਿੰਦੇ ਹੁੰਦੇ ਸੀ ਵੀ ਅਸੀਂ ਪਾਰਟੀ ਦਾ ਨੁਕਸਾਨ ਨਹੀਂ ਹੋਣ ਦੇਣਾ। ਜੋ ਗਲਤ ਵੀ ਕਰੀ ਗਏ, ਅਸੀਂ ਤਾਂ ਵੀ ਚੁੱਪ ਕਰਕੇ ਸਹਿੰਦੇ ਰਹੇ ਹਾਂ। ਜੇ ਰਾਮ ਰਹੀਮ ਦੀ ਗੱਲ ਆਈ ਸੀਗੀ, ਅਸੀਂ ਤਾਂ ਨਹੀਂ ਕਿਹਾ ਸੀ ਮਾਫ ਕਰੋ, ਨਾ ਅਸੀਂ ਵਿੱਚ ਸ਼ਾਮਲ ਹੋਏ ਹਾਂ। ਜੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਈ ਹੈ ਤੇ ਉਹ ਮਾਲਵੇ ਦੇ ਵਿੱਚ ਸੀਗਾ ਤੇ ਸਰਕਾਰ ਇਹਦੇ ਹੋਮ ਮਿਨਿਸਟਰ ਤੇ ਇਹੀ ਸੀਗੇ, ਅਸੀਂ ਤਾਂ ਨਹੀਂ ਡੱਕਿਆ ਸੀਗਾ। ਜੇ ਉਹ ਕੇਸ ਵਾਪਸ ਲਿਆ ਸੀਗਾ ਰਾਮ ਰਹੀਮ ਦੇ ਉੱਤੇ ਹੋਇਆ, ਤੇ ਉਹ ਮੈਂ ਮੈਂ ਨਹੀਂ ਕਿਹਾ ਜਾਂ ਕਿਸੇ ਹੋਰ ਲੀਡਰ ਨੇ ਨਹੀਂ ਕਿਹਾ, ਉਹ ਹੋਮ ਮਿਨਿਸਟਰ ਹੀ ਕਹਿ ਸਕਦਾ, ਤਾਂ ਹੀ ਪੁਲਿਸ ਵਾਲੇ ਕਹਿ ਸਕਦੇ ਸਾਨੂੰ ਲੋੜ ਨਹੀਂ, ਕੇਸ ਵਾਪਸ ਲੈ ਲਿਆ। ਸੋ ਆਪਣੇ ਕਸੂਰ, ਆਪਣੀਆਂ ਗਲਤੀਆਂ ਛੁਪਾਉਣ ਲਈ ਦੂਜਿਆਂ ਦੇ ਉੱਤੇ ਚਿੱਕੜ ਸੁੱਟਣਾ ਚੰਗਾ ਨਹੀਂ ਹੁੰਦਾ।
ਬੀਬੀ, ਜਿਹੜੀ ਸੁਧਾਰ ਲਹਿਰ ਚੱਲ ਰਹੀ ਹੈ, ਕੀ ਰਿਸਪੌਂਸ ਹੈ ਉਹਦੇ ਵਿੱਚ?
ਬਹੁਤ ਅੱਛਾ ਜੀ, ਬਹੁਤ ਅੱਛਾ। ਤੁਸੀਂ ਦੇਖਿਓ ਵੀ ਕੱਲ੍ਹ ਅਸੀਂ ਇੱਕ ਐਡਵਾਈਜ਼ਰੀ ਕਮੇਟੀ ਵੀ ਬਣਾਈ ਹੈ ਸੁਧਾਰ ਲਹਿਰ ਦੇ ਵਿੱਚ, ਵੀ ਜਿਹੜੇ ਕੋਈ ਆਲੇ ਦੁਆਲੇ ਫੀਡਬੈਕ ਲੈ ਕੇ ਆਓ, ਉਹ ਸਾਨੂੰ ਦੱਸੋ ਵੀ ਕੀ ਕੰਮ ਕਰਨੇ ਚਾਹੀਦੇ, ਸਾਡਾ ਸਹਿਯੋਗ ਦਿਓ। ਉਹ ਵੀ ਸਾਰੀ ਬਣ ਗਈ ਹੈ। ਹੁਣ ਅਸੀਂ ਅੱਗਿਓਂ ਕੋਆਰਡੀਨੇਟਰ ਬਣਾਉਣ ਲੱਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜ਼ਿਲ੍ਹਾ ਲੈਵਲ ਦੀ ਕੋਆਰਡੀਨੇਟਰ ਬਣਾ ਰਹੇ ਆ, ਤਾਂ ਜੋ ਉਹ ਸਾਰੇ ਕੋਆਰਡੀਨੇਟ ਕਰਨਗੇ ਸਾਰਿਆਂ ਨੂੰ ਪਿੰਡਾਂ ਵਿੱਚ ਜਾ ਜਾ ਕੇ, ਪੰਜ ਪੰਜ ਦੀ ਟੀਮ ਬਣਾਉਣਗੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਹੈ ਅਸੀਂ ਪਿੰਡਾਂ ਤੱਕ ਪਹੁੰਚਾਵਾਂਗੇ।